ਕ੍ਰਿਸ਼ਨ ਕੁਮਾਰ ਦਿਵੇਸਰ ਮੇਰਾ ਨਾਮ ਹੈ ਜੀ। ਮੈਂ ਬਤੌਰ ਸੇਵਾਦਾਰ ਦਾਸ ਹਾਂ ਬਾਬਾ ਲਾਲ ਦਿਆਲ ਜੀ ਦਾ ਔਰ ਸਾਰੀ ਸੰਗਤ ਦਾ ਵੀ। ਬਾਬਾ ਲਾਲ ਦਿਆਲ ਜੀ ਜਨਮ ਦਿਹਾੜੇ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਹਰਸ਼ੋ ਉਲਾਸ ਦਾ ਸਮਾਂ ਜਿਹੜਾ ਹਰ ਸਾਲ ਦੀ ਤਰ੍ਹਾਂ ਆਪਾਂ ਉਡੀਕਦੇ ਹਾਂ, ਜਿਹਦੇ ਉਪਲਕਸ਼ ਪ੍ਰਭਾਤ ਫੇਰੇ ਵੀ ਹਰ ਸਾਲ ਕੱਢਦੇ ਹਾਂ ਚਿੰਤਪੁਰਨੀ ਮੰਦਰ ਬਾਬਾ ਆਪਣੇ ਗੋਬਿੰਦਪੁਰਾ ਤੋਂ, ਛੇਹਰਟੇ ਤੋਂ, ਅੰਮ੍ਰਿਤਸਰ ਡਿਸਟ੍ਰਿਕਟ ਤੋਂ। ਔਰ ਹਰ ਸਾਲ ਦੇ ਵੇਖੀ ਵੇਖੀਦਾ ਕਿ ਆਪਾਂ ਜਿਹੜੇ ਜਿਹੜੇ ਸੇਵਾਦਾਰ ਨੂੰ ਪੁੱਛੀਦਾ ਕਿ ਬਈ ਉਹਦੇ ਹਰ ਸਾਲ ਦੀ ਤਰ੍ਹਾਂ ਹਰ ਇਲਾਕੇ 'ਚ ਪ੍ਰਭਾਤ ਫੇਰੀ ਚੱਲਦੀ ਹੈ ਬਾਬਾ ਲਾਲ ਦਿਆਲ ਜੀ ਦੇ ਜਨਮ ਦਿਹਾੜੇ ਦੇ ਖੁਸ਼ੀ ਵਿੱਚ। ਇੰਨੀ ਕੁ ਖੁਸ਼ੀ ਹੁੰਦੀ ਹੈ ਕਿ ਜਿਹੜੀ ਬਾਬਾ ਲਾਲ ਦਿਆਲ ਜੀ ਸੰਗਤਾਂ ਨੂੰ ਇਹ ਪੁੱਛ ਕੇ ਉਹਨਾਂ ਦਾ ਜ਼ਹਿਰ ਨਹੀਂ ਕਰ ਸਕਦੇ। ਔਰ ਛੇ ਸੌ ਉਣਹੱਤਰਵਾਂ ਪ੍ਰਕਾਸ਼ ਜਿਹੜਾ ਵੀ ਆਪਾਂ ਅੱਜ ਤੁੱਲੀ ਸਾਹਿਬ ਮੇਰੇ ਨਾਲ ਖਲੋਤੇ ਆ, ਜਿਹੜੇ ਗੁਰਦਾਸਪੁਰ ਡਿਸਟ੍ਰਿਕਟ ਦੇ, ਔਰ ਬਤੌਰ ਸੇਵਾਦਾਰ ਜਿਸ ਤਰ੍ਹਾਂ ਤੁੱਲੀ ਸਾਹਿਬ ਨੇ ਦੱਸਿਆ ਕਿ ਇਹ ਸਾਡੇ ਮੁੰਨਣ ਨੂੰ ਜਦੋਂ ਮੈਂ ਤੁਸੀਂ ਪੁੱਛਿਆ ਕਿ ਇਹਨਾਂ ਨੂੰ ਕਿ ਮੈਂ ਕਿੰਨੇ ਤੁੱਲੀ ਸਾਹਿਬ ਕਿੰਨੇ ਚਿਰ ਤੁਸੀਂ ਆ ਰਹੇ ਜੇ, ਤੁੱਲੀ ਸਾਹਿਬ ਨੇ ਦੱਸਿਆ ਕਿ ਬੜੀ ਵਧੀਆ ਗੱਲ ਹੈ ਕਿ ਅਸੀਂ ਇੱਥੇ ਮੁੰਨਣ ਹੀ ਬਾਬਾ ਲਾਲ ਜੀ ਦੇ ਪਹਿਲੋਂ ਦਰ ਤੇ ਕਰਦੇ ਹਾਂ। ਔਰ ਇਸੇ ਤਰ੍ਹਾਂ ਆਲ ਵਰਲਡ ਤੇ ਦੁਨੀਆ ਵੇਖੀ ਦੀ ਹੈ ਕਿ ਪੁੱਤਰਾਂ ਦਾਨੀ ਬਾਬਾ ਲਾਲ ਜੀ, ਪੁੱਤਰਾਂ ਦਾਨੀ ਕਿਹਾ ਗਿਆ ਹੈ। ਜਦੋਂ ਬੱਚੇ ਦੀ ਝੰਡਾਂ ਹੁੰਦੀਆਂ ਹੈ, ਬਾਬਾ ਲਾਲ ਜੀ ਦੀ ਸਮਾਧੀ ਮੱਥਨ ਦਰਸ਼ਨ ਹੁੰਦੇ ਆ ਔਰ ਮਹਾਰਾਜ ਦੇ ਕੋਲ ਆਸ਼ੀਰਵਾਦ ਲੈਂਦੇ ਆ। ਇਹ ਫੱਗੂ ਦੀ ਬੜੀ ਪਰੰਪਰਾ ਆ। ਇਹ ਕੋਈ ਜਾਦੂ ਟੋਣੇ ਦਾ ਕੀਤਾ, ਕੋਈ ਅੱਗੇ ਕੋਈ ਭੂਤ ਪ੍ਰੇਤ ਤੁਹਾਡੇ ਆ ਜਾਂਦਾ ਹੈ, ਬਾਬਾ ਲਾਲ ਜੀ ਦੀ ਕਰ ਕਮਲਾਂ ਦੇ ਨਾਲ ਇਹ ਫੱਗੂ ਦੀ ਨਿਸ਼ਾਨੀ ਆ ਕਿ ਕੋਈ ਕੋਈ ਸੰਭਾਵਨਾ ਨਹੀਂ ਕੋਈ ਆਪਣੇ ਤੁਹਾਨੂੰ ਕੋਈ ਸ਼ਤਰੂ ਵੀ ਆਪਣੇ ਪ੍ਰਾਪਤ ਕੇ। ਔਰ ਤੁੱਲੀ ਸਾਹਿਬ ਬਾਬਾ ਲਾਲ ਜੀ ਨੇ ਆਪਣੇ ਦਰਬਾਰ ਤੇ ਨਤਮਸਤਕ ਹੋਣ ਆਏ ਆ ਔਰ ਇਹਨਾਂ ਦਾ ਵੀ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਬਾਬਾ ਲਾਲ ਦਿਆਲ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਜੈਕਾਰੇ ਸਭ ਨੇ ਬਾਬਾ ਲਾਲ ਜੀ ਦੇ ਇਸੇ ਤਰ੍ਹਾਂ ਹੀ ਲਾਣੇ ਆ। ਜੈਕਾਰੇ ਸਤਿਗੁਰੂ ਬਾਬਾ ਲਾਲ ਦਿਆਲ ਜੀ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਔਰ ਪ- ਪੱਤਰਕਾਰ ਸਾਹਿਬ, ਪੁੱਤਰਾਂ ਦੇ ਦਾਨੀ ਬਾਬਾ ਲਾਲ ਜੀ ਨੂੰ ਕਿਹਾ ਗਿਆ ਹੈ। ਇਹ ਉਹ ਦਵਾਰ ਹੈ ਜਿੱਥੇ ਮਾਵਾਂ ਨੂੰ ਪੁੱਤ ਮਿਲਦੇ ਆ, ਭੈਣਾਂ ਨੂੰ ਵੀਰ ਮਿਲਦੇ ਆ। ਮੇਰੀ ਮੈਡੀਕਲ ਸਾਇੰਸ ਫੇਲ, ਉੱਥੇ ਹੱਥ ਖੜੇ ਕਰਨ ਦੇ ਡਾਕਟਰ ਕਹਿੰਦੇ ਬਾਈ ਭਾਈ ਭੈਣ ਮਾਂ ਨਹੀਂ ਬਣ ਸਕਦੀ। ਅੱਜ ਪਾਵਨ ਤੇ ਪਵਿੱਤਰ ਬਾਉਲੀ ਤੇ ਜਿਹੜਾ ਇਸ਼ਨਾਨ ਬਾਂਹ ਜ਼ਰੂਰਤ ਕਰਦੀ ਆ, ਉਹ ਤੁੱਲੀ ਸਾਹਿਬ ਬਾਬਾ ਲਾਲ ਜੀ ਕਮਾਲ ਹੀ ਆ, ਕਿਰਪਾ ਹੀ ਆ। ਲੱਖਾਂ ਰੁਪਈਏ ਇੱਧਰ ਔਰ ਗੁਰੂ ਮਹਾਰਾਜ ਦੀ ਸਵਾ ਰੁਪਈਏ ਦਾਸ ਬਾਬਾ ਲਾਲ ਜੀ ਕਿਸੇ ਕੋਲ ਮੰਗਦੇ ਨਹੀਂ। ਇਹ ਦਵਾਰੇ ਦੀ ਖਾਸੀਅਤ ਆ।
ਬ- ਦੁੱਧ ਵਾਲ ਦੁੱਧ ਮਿਲਦਾ ਹੈ, ਪੁੱਤ ਵਾਲ ਪੁੱਤ ਮਿਲਦਾ ਹੈ। ਇਸੇ ਤਰ੍ਹਾਂ ਮੇਲੇ ਲੱਗਦੇ ਰਹਿਣੇ। ਦੂਜ ਦਾ ਦਿਹਾੜਾ ਸਭ ਮਨਾਉਂਦੇ। ਜੈਕਾਰਾ ਬਾਬਾ ਲਾਲ ਦਿਆਲ ਜੀ ਮਹਾਰਾਜ ਜੀ ਦਾ।
ਸਾਚੇ ਦਰਬਾਰ ਕੀ।